ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਮਨਜਿੰਦਰ ਸਿੰਘ ਲਾਲਪੁਰਾ, MLA ਹਲਕਾ ਖਡੂਰ ਸਾਹਿਬ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਆਪਣੇ ਹਲਕੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਿਵੈਲਪਮੈਂਟ ਨੂੰ ਲੈ ਕੇ, ਚਾਹੇ ਲੋਕਾਂ ਦੇ ਨਿੱਜੀ ਕੰਮ ਲੈ ਕੇ ਜਿਹੜੇ ਆ ਉਹ ਆਪਾਂ ਕਰਦੇ ਆਏ ਆ। ਇੱਕ ਆਪਾਂ ਨਸ਼ਿਆਂ ਦਾ ਪ੍ਰਕੋਪ ਜਿਹੜਾ ਬੜੀ ਲੰਮੇ ਸਮੇਂ ਤੋਂ, ਪੁਰਾਣੇ ਕਈ ਸਾਲਾਂ ਤੋਂ ਜਿਹੜਾ ਵਾ ਉਹ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜਾ ਉਹ ਹੈਵੀ ਹੁੰਦਾ ਵਾ ਤੇ ਜਿਹਦੇ ਨਾਲ ਕਈ ਵਾਰ ਸਾਡੇ ਨੌਜਵਾਨਾਂ ਦੀਆਂ, ਬੱਚਿਆਂ ਦੀ ਜਿਹੜੀ ਜਾਨ ਆ ਉਹ ਚਲੀ ਜਾਂਦੀ ਹੈ। ਪਿਛਲੇ 3 ਸਾਲਾਂ ਦੇ ਵਿੱਚ ਅਸੀਂ ਕਾਫੀ ਜਿਹੜੀਆਂ FIRs ਕੀਤੀਆਂ ਨੇ ਨਸ਼ੇ ਨੂੰ ਰੋਕਣ ਦੇ ਲਈ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ, ਤੇ ਤਕਰੀਬਨ ਜਿਹੜਾ ਵਾ ਉਹ 50 ਤੋਂ 60% ਜਿਹੜਾ ਉਹ ਕਾਬੂ ਪਾਉਣ ਦੇ ਵਿੱਚ ਵੀ ਜਿਹੜਾ ਵਾ ਉਹ ਕਾਮਯਾਬ ਰਹੇ ਆ। ਪਰ ਮੁਕੰਮਲ ਤੌਰ ਤੇ ਜਿਹੜਾ ਇਹਦਾ ਨਸ਼ੇ ਦਾ ਬੰਦ ਹੋਣਾ ਚਾਹੀਦਾ ਨਸ਼ੇ ਨੂੰ, ਉਹਦੇ ਲਈ ਸਾਨੂੰ ਦਿਨ ਬੇ ਦਿਨ ਹੋਰ ਜਿਹੜੇ ਆ ਉਹ ਐਫਰਟ ਕਰਨੇ ਪੈਣਗੇ। ਤੇ ਉਹਦੇ ਲਈ ਆਪਾਂ ਬੜੀ ਦੇਰ ਤੋਂ ਕਹਿੰਦੇ ਹਾਂ ਕਿ ਜਦੋਂ ਪੰਚਾਇਤਾਂ ਨਵੀਆਂ ਬਣਨਗੀਆਂ ਤੇ ਆਪਾਂ ਪੰਚਾਇਤਾਂ ਨੂੰ ਕਵਾਂਗੇ ਕਿ ਸਾਰੇ ਜਾਣੇ ਮਤੇ ਪਾਓ ਕਿ ਆਪਣੇ ਪਿੰਡ ਦੇ ਵਿੱਚੋਂ ਕੋਈ ਵੀ ਜਿਹੜਾ ਹੈ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਂ ਕੋਈ ਜਿਹੜਾ ਕੋਈ ਚੋਰੀ ਕਰਦਾ ਹੈ, ਕੋਈ ਲੁੱਟ ਖੋਹ ਕਰਦਾ ਕਿਸੇ ਨਾਲ, ਤੇ ਉਹਦੇ ਮਗਰ ਜਿਹੜਾ ਥਾਣੇ ਪਠਾਣੇ ਉਹਨੂੰ ਛਡਾਉਣ ਨਹੀਂ ਜਾਊਗਾ। ਤੇ ਪ੍ਰਮਾਤਮਾ ਨੇ ਇਹ ਸੇਵਾ ਜਿਹੜੀ ਆ ਉਹ ਸਾਰੇ ਇਹ ਹੁਣ ਨਵੀਆਂ ਬਣੀਆਂ ਪੰਚਾਇਤਾਂ ਕੋਲ ਜਿਹੜੀ ਆ ਉਹ ਲੈਣੀ ਆ। ਤੇ ਜਿੱਥੇ ਤੁਹਾਨੂੰ ਰੱਬ ਨੇ ਏਡਾ ਵੱਡਾ ਰੁਤਬਾ ਦਿੱਤਾ ਹੈ ਕਿ ਤੁਸੀਂ ਸਰਪੰਚ ਬਣੇ ਹੋ, ਪੰਚਾਇਤ ਮੈਂਬਰ ਬਣੇ ਹੋ, ਤੇ ਮੈਂ ਚਾਹੁੰਦਾ ਕਿ ਕੱਲ ਆਪਾਂ ਹਲਕਾ ਖਡੂਰ ਸਾਹਿਬ ਦੀਆਂ ਸਾਰੀਆਂ ਪੰਚਾਇਤਾਂ, ਚਾਹੇ ਕੋਈ ਕਿਸੇ ਧਿਰ ਵੱਲੋਂ ਬਣਿਆ ਹੋਵੇ, ਚਾਹੇ ਕੋਈ ਕਿਸੇ ਵੀ ਧਿਰ ਵੱਲੋਂ ਬਣਿਆ, ਉਹ ਕੋਈ ਮੈਟਰ ਨਹੀਂ ਕਰਦਾ। ਸਾਰੀਆਂ ਪੰਚਾਇਤਾਂ ਕੱਲ ਆਪਾਂ 12 ਵਜੇ ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਇਹ ਆਪਾਂ ਇਕੱਠੇ ਹੋ ਕੇ ਮਤਾ ਪਾਈਏ। ਸਭ ਤੋਂ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾਓ ਕਿ ਅਸੀਂ ਸਮੁੱਚੀ ਪੰਚਾਇਤ ਜਿਹੜੀ ਆ ਉਹ ਕੱਲ ਨੂੰ 12 ਤਰੀਕ ਨੂੰ ਜਿਹੜਾ ਮਤਾ ਪਾ ਰਹੇ ਆ ਕਿ ਸਾਡੇ ਪਿੰਡੋਂ ਕੋਈ ਵੀ ਪੰਚਾਇਤ ਦਾ ਮੈਂਬਰ ਜਾਂ ਸਰਪੰਚ ਸਾਹਿਬ ਕਿਸੇ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਪਠਾਣੇ ਉਹਨੂੰ ਛਡਾਉਣ ਨਹੀਂ ਜਾਣਗੇ। ਤੇ ਵੱਧ ਤੋਂ ਵੱਧ ਸੰਗਤ ਜਿਹੜੀ ਆ ਉੱਥੇ ਇਕੱਠੀ ਕਰੋ ਤੇ ਸਾਰੇ ਨਗਰ ਦੀ ਸਹਿਮਤੀ ਦੇ ਨਾਲ ਹੀ ਜਿਹੜੇ ਮਤੇ ਆ ਉਹ ਪਾਸ ਕੀਤੇ ਜਾਣ। ਉਸ ਤੋਂ ਬਾਅਦ ਦੇ ਵਿੱਚ ਅਗਲੀ 20 ਤਰੀਕ ਨੂੰ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਸਾਰਿਆਂ ਦੇ ਜਿਹੜੇ ਨਾਮ ਨੇ, ਜਿੱਦਾਂ CID ਕੋਲ ਹੈਗੇ ਨੇ, ਪੁਲਿਸ ਡਿਪਾਰਟਮੈਂਟ ਕੋਲ ਹੈਗੇ ਨੇ, ਕੁਝ ਸਾਡੇ ਕੋਲ ਹੈਗੇ ਨੇ, ਉਹ ਸਾਰੇ ਲੈ ਕੇ ਮੈਂ ਖੁਦ SSP ਸਾਹਿਬ ਨੂੰ ਜਿਹੜਾ ਵਾ ਉਹ ਮਿਲਾਂਗਾ। ਤੇ ਉਹ 20 ਤਰੀਕ ਨੂੰ ਆਪਾਂ ਜਿਹੜਾ ਵਾ ਉਹ ਇੱਕ ਮੁਹਿੰਮ ਇਹ ਵੀ ਸ਼ੁਰੂ ਕਰਾਂਗੇ ਕਿ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਨੂੰ ਵੀ ਫੜ ਕੇ ਜੇਲ੍ਹ ਦੇ ਵਿੱਚ ਜਿਹੜਾ ਉਹ ਸੁੱਟਿਆ ਜਾਵੇ। ਪਿਛਲੇ ਸਮੇਂ ਤੋਂ ਅਸੀਂ ਕਾਫੀ ਕੋਸ਼ਿਸ਼ ਕੀਤੀ ਆ, ਪਰ ਕੀ ਹੁੰਦਾ ਕਿ ਚਲੋ ਇਹ ਕੋਰਟ ਦਾ ਜੋ ਵੀ ਹੈ ਫੈਸਲਾ ਹੁੰਦਾ ਹੈ, ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਤੇ ਪਰ ਹੁਣ ਇਦਾਂ ਵਾ ਕਿ ਆਪਾਂ ਚਾਹੁੰਦੇ ਆ ਕਿ ਜੇ ਤੁਸੀਂ ਸਾਰੇ ਪੰਚਾਇਤਾਂ ਮਤੇ ਪਾਓ ਤੇ ਆਪਾਂ ਇਸ ਮੁਹਿੰਮ ਦੇ ਨੂੰ ਵੱਡਾ ਕਰੀਏ ਤੇ ਜਿਹੜਾ ਨਸ਼ੇ ਦਾ ਕੋਹੜ ਆ ਉਹ ਆਪਾਂ ਆਪਣੇ ਇਲਾਕੇ ਦੇ ਵਿੱਚੋਂ ਜਿਹੜਾ ਵਾ ਉਹ ਕੱਢ ਸਕੀਏ। ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਤੇ ਆਪਾਂ ਵੀ ਆਪਣੇ ਹਲਕੇ ਦੇ ਵਿੱਚ ਇਸ ਚੀਜ਼ ਦੇ ਵਿੱਚ ਕਾਫੀ ਕਾਮਯਾਬ ਰਹੇ ਹਾਂ। ਤੇ ਜਿਹੜਾ ਹੁਣ ਥੋੜਾ ਬੜਾ ਹੈਗਾ ਹੈ, ਜਿੰਨਾ ਪਿੰਡਾਂ ਦੇ ਵਿੱਚ ਹੈਗਾ ਹੈ, ਆਪਾਂ ਸਾਰੇ ਜਦੋਂ ਮਤੇ ਪਾ ਦਾਂਗੇ ਤੇ ਮੈਨੂੰ ਲੱਗਦਾ ਵੀ 70 ਤੋਂ 80% ਪਹਿਲਾਂ ਹੀ ਜਿਹੜਾ ਸੁਧਾਰ ਆ ਉਹ ਉਹਦੇ ਵਿੱਚ ਆ ਜਾਊਗਾ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜਿਹੜੀ ਲੋੜ ਹੈ। ਤੁਸੀਂ ਮਤੇ ਪਾ ਕੇ ਇਹਨਾਂ ਵਿਸ਼ਵਾਸ ਦਿਵਾ ਦਿਓ ਵੀ ਕੋਈ ਵੀ ਇਹਨਾਂ ਦੇ ਮਗਰ ਥਾਣੇ ਪਠਾਣੇ ਜਿਹੜਾ ਵਾ ਉਹ ਨਹੀਂ ਜਾਊਗਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਾਂ ਸਾਡੇ ਪ੍ਰਸ਼ਾਸਨ ਤੇ ਮੈਂ ਆਪਣੇ ਵੱਲੋਂ, ਸਾਡੇ SSP ਸਾਹਿਬ, ਸਾਡੀ ਪੁਲਿਸ, ਅਸੀਂ ਪੂਰਾ ਜ਼ੋਰ ਲਾ ਦਿਆਂਗੇ ਇਸ ਕੋਹੜ ਨੂੰ ਜਿਹੜਾ ਉਹ ਗਲੋਂ ਲਾਹੁਣ ਲਈ ਤੇ ਸਾਡੀ ਜਿਹੜੀ ਜਵਾਨੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਬਚੂਗੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹਲਕਾ ਖਡੂਰ ਸਾਹਿਬ 'ਚ ਗਰਾਊਂਡਾਂ ਬਣਾਉਣ ਦੇ ਲਈ ਵੀ ਜਿਹੜੀ ਪਹਿਲ ਆ ਉਹ ਕਰ ਰਹੇ ਆ। ਕੱਲ ਜਾਂ ਪਰਸੋਂ ਜਿਹੜੇ BDPO ਨੂੰ ਆਪਾਂ ਬੁਲਾਵਾਂਗੇ, ਜਾਂ ਹੋ ਸਕਦਾ ਕਿ ਆ ਲੋਹੜੀ ਤੋਂ ਬਾਅਦ 'ਚੋਂ ਛੁੱਟੀਆਂ ਚੱਲਦੀਆਂ ਨੇ, ਦਿਨ ਤਿਉਹਾਰ ਆ, ਉਹ ਤੋਂ ਬਾਅਦ ਚ ਬੁਲਾ ਕੇ ਕੋਈ ਸਾਡੇ ਕੋਲੇ ਸੰਮਤੀ ਜਾਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਜੇ ਫੰਡ ਪਏ ਨੇ ਤੇ ਉਹਦੇ ਵਿੱਚੋਂ ਆਪਾਂ ਵਾਲੀਬਾਲ ਦੀਆਂ ਗਰਾਊਂਡਾਂ ਬਣਾਉਣ ਲਈ ਵੀ ਪੈਸੇ ਜਿਹੜੇ ਆ ਉਹ ਪਿੰਡਾਂ ਨੂੰ ਜਾਰੀ ਜਿਹੜੇ ਆ ਉਹ ਕਰਾਂਗੇ। ਪਹਿਲਾਂ ਉਹ ਵੇਖਣਾ ਪਊਗਾ ਕਿ ਕਿੰਨੇ ਪੈਸੇ ਸਾਡੇ ਕੋਲ ਹੈਗੇ ਨੇ। ਤੇ ਬਾਕੀ ਜਿਹੜਾ ਅਗਲਾ ਆਪਣਾ ਇੱਕ ਸਾਲ ਹੈ, ਆਪਾਂ ਲਗਾਤਾਰ ਗਰਾਊਂਡਾਂ ਵੱਲ ਖਾਸ ਧਿਆਨ ਦੇ ਕੇ ਜਿਹੜਾ ਚੱਲਣ ਲੱਗੇ ਤਾਂ ਜੋ ਸਾਡੀ ਜਿਹੜੀ ਜਵਾਨੀ ਆ ਉਹ ਖੇਡਾਂ ਵੱਲ ਨੂੰ ਚੱਲੇ ਤੇ ਇਸ ਨਸ਼ਿਆਂ ਦੇ ਪ੍ਰਕੋਪ ਤੋਂ ਜਿਹੜਾ ਉਹ ਬਚੇ। ਮੈਂ ਬੜੀ ਤੁਹਾਡੇ ਤੋਂ ਆਸ ਰੱਖਦਾ ਕਿ ਹਰ ਬੰਦਾ ਦਿਲੋਂ ਆਪਣੇ ਨਗਰ ਲਈ, ਆਪਣੇ ਨਗਰ ਦੇ ਲੋਕਾਂ ਲਈ, ਆਪਣੇ ਨੌਜਵਾਨਾਂ ਨੂੰ ਬਚਾਉਣ ਦੇ ਲਈ, ਚਾਹੇ ਉਹ ਮੈਂ ਫਿਰ ਕਹਿੰਦਾ ਕਿਸੇ ਵੀ ਧਿਰ ਵੱਲੋਂ ਬਣਿਆ, ਕੋਈ ਏ ਪਾਰਟੀ ਵੱਲੋਂ ਬਣ ਗਿਆ, ਕੋਈ ਬੀ ਵੱਲੋਂ, ਕੋਈ ਸੀ ਵੱਲੋਂ। ਵੈਸੇ ਤਾਂ ਸਰਪੰਚ ਜਿਹੜੇ ਕਿਸੇ ਪਾਰਟੀਆਂ ਦੇ ਨਹੀਂ ਹੁੰਦੇ, ਚੋਣ ਜਿਹੜੀ ਆ ਉਹ ਅਲੱਗ-ਅਲੱਗ ਜਿਹੜੇ ਨਿਸ਼ਾਨਾਂ ਤੇ ਹੁੰਦੀ ਆ। ਪਰ ਜਿੱਦਾਂ ਵੀ ਸਾਡੇ ਤਕਰੀਬਨ ਜਿੰਨੀਆਂ ਵੀ ਸਾਰੀਆਂ ਹਲਕੇ ਦੇ ਵਿੱਚ ਪੰਚਾਇਤਾਂ ਨੇ, ਮੈਂ ਆਸ ਕਰਦਾ ਕਿ ਹਰ ਸਰਪੰਚ ਜਿਹੜਾ ਉਹ ਕੱਲ ਆਪਣਾ ਮਤਾ ਪਾਊਗਾ, ਆਪਣੇ ਮੈਂਬਰ ਸਾਹਿਬਾਨਾਂ ਨਾਲ ਲੈ ਕੇ, ਆਪਣੇ ਸਾਰੇ ਨਗਰ ਨੂੰ ਜਿਹੜਾ ਨਾਲ ਲੈ ਕੇ ਤੇ ਮਤਾ ਪਾ ਕੇ ਤੁਸੀਂ ਸਾਰਿਆਂ ਨੇ 2-2 ਮਿੰਟ ਦੀ ਆਪਣੀ ਵੀਡੀਓ ਬਣਾ ਕੇ ਕਿ ਅਸੀਂ ਅੱਜ ਆਪਣੇ ਨਗਰ ਦੇ ਵਿੱਚ ਆਹ ਜਿਹੜਾ ਮਤਾ ਵਾ ਉਹ ਨਸ਼ਾ ਛਡਾਉਣ ਦਾ, ਕੋਈ ਵੀ ਨਸ਼ੇ ਵਾਲੇ ਦੇ ਮਗਰ ਨਹੀਂ ਜਾਊਗਾ, ਤੇ ਉਹ ਮਤਾ ਪਾ ਕੇ ਤੇ ਸਾਰੇ ਜਾਣੇ ਸੋਸ਼ਲ ਮੀਡੀਆ ਤੇ ਵੀ ਉਹਨੂੰ ਲੈ ਕੇ ਜਾਓ, ਉਹਨੂੰ ਵਾਇਰਲ ਕਰੋ ਤਾਂ ਜੋ ਹੋਰ ਵੀ ਜਿਹੜੀ ਜਾਗ੍ਰਿਤੀ ਹੈ ਨਸ਼ੇ ਦੇ ਖਿਲਾਫ ਜਿਹੜੀ ਆਪਾਂ ਲੜਾਈ ਜਿਹੜੀ ਆ ਉਹ ਲੜ ਸਕੀਏ। ਜਿਹੜੀ ਬਿਮਾਰੀ ਲੱਗੀ ਹੋਵੇ ਸਮਾਜ ਦੇ ਵਿੱਚ ਉਹਨੂੰ ਕਦੇ ਢੱਕੀਦਾ ਨਹੀਂ ਹੁੰਦਾ, ਉਹ 'ਤੇ ਸਗੋਂ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਪਰਦਾ ਪਾਉਣ ਦੀ ਬਜਾਏ ਆਪਾਂ ਨੂੰ ਸਾਰਿਆਂ ਨੂੰ ਉੱਤੇ ਸੰਘਰਸ਼ ਜਿਹੜਾ ਉਹ ਕਰਨਾ ਪਊਗਾ। ਪਿਛਲੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਵੇਲੇ ਇਹ ਚੀਜ਼ ਨੇ ਬੜਾ ਵਧੇ ਫੁੱਲਿਆ ਵਾ। ਪਰ ਸਰਕਾਰਾਂ ਨੂੰ ਦੋਸ਼ ਦੇਣ ਦੀ ਬਜਾਏ ਆਪਾਂ ਜੇ ਇਹਨੂੰ ਹੁਣ ਸਹੀ ਕਰਨ ਦੀ ਕੋਸ਼ਿਸ਼ ਕਰੀਏ ਕਿ ਆਪਾਂ ਇਹਨੂੰ ਸਹੀ ਕਿੱਦਾਂ ਕਰ ਸਕਦੇ ਹਾਂ, ਤੇ ਉਹਦੇ ਲਈ ਤੁਹਾਡੇ ਸਾਥ ਦੀ ਜਿਹੜੀ ਉਹ ਬੜੀ ਲੋੜ ਆ। ਅੱਜ ਸਾਰੇ ਗੁਰਦੁਆਰੇ ਦੇ ਵਿੱਚ ਆਪੋ ਆਪਣੀ ਜਿਹੜੀ ਤੁਸੀਂ ਅਨਾਉਂਸਮੈਂਟ ਕਰਵਾ ਦਿਓ, ਕੋਈ ਆਪਣੇ ਪਿੰਡ ਨਗਰ ਨੂੰ, ਸਾਰੇ ਨਗਰ ਨੂੰ ਟਾਈਮ ਦੇ ਦਿਓ, ਕੋਈ 12 ਵਜੇ ਦਾ ਦੇ ਦਿਓ, ਕੋਈ 2 ਵਜੇ, ਜੋ ਵੀ ਤੁਹਾਨੂੰ ਲੱਗਦਾ 12 ਤੋਂ 2 ਦੇ ਵਿੱਚ ਵਿੱਚ, ਤੇ ਕੱਲ 12 ਤਰੀਕ ਨੂੰ ਆਪਾਂ ਇਹ ਮਤੇ ਪਾਈਏ। ਆਓ ਆਪਾਂ ਇਸ ਮੁਹਿੰਮ ਦਾ ਜਿਹੜਾ ਹਿੱਸਾ ਬਣੀਏ। ਆਓ ਆਪਣੇ ਬੱਚਿਆਂ ਲਈ ਕੁਝ ਆਪਾਂ ਚੰਗਾ ਕਦਮ ਜਿਹੜਾ ਕੱਲ 12 ਤਰੀਕ ਨੂੰ ਪੁੱਟੀਏ ਤੇ ਜਿਹਦੇ ਵਿੱਚ ਸਾਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਮਾਣ ਹੋਵੇ ਕਿ ਹਾਂ, ਅਸੀਂ ਇਸ ਕੋਹੜ ਦੇ ਖਿਲਾਫ ਜਿਹੜੀ ਲੜਾਈ ਆ ਉਹ ਲੜ ਰਹੇ ਆ। ਕਿਸੇ ਵੀ ਸਰਪੰਚ ਸਾਹਿਬ ਨੂੰ, ਕਿਸੇ ਵੀ ਮੈਂਬਰ ਸਾਹਿਬ ਨੂੰ ਜਾਂ ਕਿਸੇ ਵੀ, ਬੇਸ਼ੱਕ ਉਹ ਨਹੀਂ ਚੁਣਿਆ ਹੋਇਆ ਨੁਮਾਇੰਦਾ, ਕਿਸੇ ਵੀ ਨਗਰ ਨਿਵਾਸੀ ਨੂੰ ਇਹਦੇ ਵਿੱਚ ਕੋਈ ਸਾਡੀ ਹੋਰ ਲੋੜ ਪੈਂਦੀ ਆ ਤੇ ਮੇਰੇ ਨੰਬਰ 9878851049 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਦਫ਼ਤਰ ਦਾ ਇਹ ਵੈਸੇ ਤਾਂ ਮੇਰਾ ਨੰਬਰ ਹੈ, ਪਰ ਰੁਝੇਵੇਂ ਬੜੇ ਹੁੰਦੇ ਆ ਤੇ ਕਿਸੇ ਵੇਲੇ ਚੁੱਕਿਆ ਜਾਂਦਾ, ਕਿਸੇ ਵੇਲੇ ਨਹੀਂ ਵੀ ਚੁੱਕਿਆ ਜਾਂਦਾ, ਤੇ ਸਾਡਾ ਮੁੰਡਾ ਜਿਹੜਾ ਪੱਕਾ ਹੀ ਇਸ ਨੰਬਰ ਤੇ ਬੈਠਾ ਵਾ, ਤੁਹਾਡਾ ਸੁਨੇਹਾ ਮੇਰੇ ਤੱਕ ਜਿਹੜਾ ਵਾ ਉਹ ਲਾਊਗਾ, ਮੇਰੇ ਨਾਲ ਹੀ ਹੁੰਦਾ ਤੇ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਗੱਲਬਾਤ ਜਦੋਂ ਸਮਾਂ ਲੱਗਦਾ ਉਹ ਕਰਾਂਗਾ। ਤੇ ਜੇ ਕਿਸੇ ਵੀ ਸਾਥੀ ਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ 987888 ਤੇ 51049 ਨੰਬਰ ਤੇ ਤੁਸੀਂ ਜਿਹੜਾ ਉਹ ਸੰਪਰਕ ਕਰ ਸਕਦੇ ਹੋ। ਪੂਰੀ ਆਸ ਦੇ ਨਾਲ ਤੁਹਾਡਾ ਮਨਜਿੰਦਰ ਸਿੰਘ ਲਾਲਪੁਰਾ ਤੁਹਾਨੂੰ ਫਿਰ ਬੇਨਤੀ ਕਰਦਾ ਹੈ ਕਿ ਆਓ ਇਸ ਨਸ਼ਿਆਂ ਦੇ ਕੋਹੜ ਨੂੰ ਗਲੋਂ ਲਾਹੁਣ ਦੇ ਲਈ ਆਪਾਂ ਸਾਰੇ ਕੱਲ 12 ਤਰੀਕ ਨੂੰ 12 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਜਿਹੜਾ ਉਹ ਮਤੇ ਪਾਈਏ ਤੇ ਆਪਣੀ 2-2 ਮਿੰਟ ਦੀ ਵੀਡੀਓ ਜਿਹੜੀ ਆ ਉਹ ਤੁਸੀਂ ਸਾਰੇ ਜਾਣੇ ਬਣਾ ਕੇ ਤੇ ਲੋਕਾਂ ਨੂੰ ਅਪੀਲ ਕਰਨੀ ਹੈ ਕਿ ਆਓ ਆਪਾਂ ਇਸ ਸੰਘਰਸ਼ ਦੇ ਵਿੱਚ ਸਾਰੇ ਤਗੜੇ ਹੋ ਕੇ ਤੇ ਕੁੱਦੀਏ ਤੇ ਆਪਾਂ ਇਸ ਨਸ਼ੇ ਨੂੰ ਆਪਣੇ ਇਲਾਕੇ ਦੇ ਵਿੱਚੋਂ ਜਿਹੜਾ ਉਹ ਮੁਕਾਈਏ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਾਂ ਇਦਾਂ ਹੀ ਸਾਰੇ ਇਕੱਠੇ ਹੋ ਕੇ ਇਹ ਬੁਰਾਈਆਂ ਦੇ ਖਿਲਾਫ ਜਿਹੜੀ ਉਹ ਲੜਾਈ ਲੜਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।